ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਹੈ? ਸਵੇਰ ਤੋਂ ਆਪਣਾ ਕੰਮ ਸਟਾਰਟ ਹੋ ਗਿਆ ਡੰਗਰਾਂ ਨੂੰ ਕੱਖ ਪਾਉਣ ਤੋਂ। ਹੁਣ ਕੱਖ ਪਾ ਰਹੀ ਹੈ ਮੈਡਮ ਸਾਡੀ।
ਹੋਰ ਤੂੰ ਫਿਰੀ ਜਾ ਵਿਹਲਾ, ਮੈਂ ਕਰਾਂ ਨਾ ਕਰਾਂ।
ਬਲੌਗ ਬਣਾਉਣ ਲੱਗਾ ਜਿਵੇਂ ਬਕਵਾਸ ਨਾ ਕਰ।
ਹੂੰ ਐਂ ਤਾਂ ਨਹੀਂ ਵੀ ਫੋੜੇ ਨਾ ਪਾ ਕੇ ਗੋਹਾ ਹੀ ਛੱਟਿਆ ਮਾਂ।
ਨਾਲੇ ਹੱਥ ਨਹੀਂ ਲਾਉਣਾ ਦਿੰਦੀ, ਕਹਿੰਦੀ ਆਪਰੇਸ਼ਨ ਹੋਇਆ ਪਿਆ।
ਉਹ ਵੀਰੇ ਫਿਰ ਕੁੱਬਾ ਜਿਹਾ ਤੁਰੀ ਜਾਂਦਾ।
ਆ ਪਾਉਂਦੀ ਹੈ ਜੀ ਕੱਖ।
ਹੋਰ ਵੀਰੇ ਦੀਵਾਲੀ ਵਧੀਆ ਲੰਘ ਗਈ ਸਾਰਿਆਂ ਦੀ ਭੈਣ ਭਾਈਆਂ ਦੀ। ਇਹ ਤਾਂ ਵੀਰੇ ਮੈਂ ਕੱਖ ਦੁਬਾਰੇ ਪਾ ਰਹੀ ਹਾਂ, ਪਹਿਲਾਂ ਤਾਂ ਮੈਂ ਚਾਰ ਵਜੇ ਪਾਏ ਤੇ ਉੱਠ ਕੇ। ਇਹ ਤਾਂ ਸਰਦਾਰ ਨੇ ਚਾਹ ਪੀ ਕੇ ਆਰਾਮ ਨਾਲ ਬਸ ਆਹੀ ਕੰਮ ਤੇ ਵਿਹਲਾ ਰੱਖਿਆ ਹੈ ਮੇਰਾ। ਚਾਹ ਪਾਣੀ ਪੀ ਲਓ ਵੀਰੇ ਦੁਬਾਰੇ, ਜਿਵੇਂ ਇਹਨੇ ਪੀ ਲਿਆ ਦੋ ਦੋ ਗੇਰ।
ਗੋਹਾ ਹਟਾ, ਗੋਹਾ ਚੱਕ ਫੜਾ।
ਨੌਕਰਾਣੀ ਬਣਾ ਰੱਖਿਆ ਨੇ ਮੈਨੂੰ ਪੂਰਾ। ਪਰਾ ਨਹੀਂ ਲੈ, ਤੁਸੀਂ ਵੀ ਨਾ ਵਿਹਲੀਆਂ ਹੋਣ ਦਿਓ।
ਆ ਬੈੜੀ ਆਪਾਂ ਵੇਚੀ ਇੱਕ ਰੱਖੀਏ।
ਵੇਚ ਦੇ, ਮੈਂ ਤੈਨੂੰ ਸਮਝਦੀ ਨਹੀਂ ਆ ਬਈ।
ਹੁਣ ਹੋ ਗਿਆ ਸਾਡੀ ਰੋਟੀ ਲਾਉਣ ਦਾ ਟਾਈਮ। ਹੁਣ ਮੈਡਮ ਰੋਟੀਆਂ ਲਾ ਕੇ ਖਵਾਊਗੀ। ਰਾਤ ਨੇ ਸਾਗ ਬਣਾਇਆ ਸੀ, ਆ ਦੇਖੋ। ਬੋਲ ਪਾ ਕੁਛ, ਐਂ ਖੜੀਆਂ ਜਿਵੇਂ ਕੁੱਟ ਕੇ ਖੜਾਈ ਜਾਂਦੇ ਆ। ਹੈਂ?
ਤੂੰ ਆਹੀ ਕੰਮਾਂ ਤੇ ਹੋ ਗਿਆ ਵਿਹਲਾ ਹੁਣ। ਮੇਰੀ ਜਾਨ ਬੰਡੀ ਨਹੀਂ ਸੀ ਆਉਂਦੀ, ਕਿਤੇ ਮੈਂ ਡੰਗਰਾਂ ਕਰੀ ਹੁੰਦੀ, ਕਦੇ ਮੈਂ ਚੁੱਲ੍ਹੇ ਕਰੀ ਹੁੰਨੀ ਆ। ਕੁੜੀ ਉਹ ਬੁਖਾਰ ਚੜਿਆ ਪਿਆਗਾ, ਤੂੰ ਫਿਰੀ ਜਾਨਾਗਾ ਮਗਰ ਕੈਮਰਾਮੈਨ ਹੋ ਕੇ।
ਐਂ ਕਾਹਨੂੰ ਬੋਲਦੀ ਆ?
ਫੋਟੋਗ੍ਰਾਫ ਕਹਾਂ ਕੱਢਦਾ ਦੰਦੜੀਆਂ।
ਫੋਟੋਗ੍ਰਾਫ ਕੀ ਹੁੰਦਾ? ਫੋਟੋਗ੍ਰਾਫਰ। ਆ ਸਾਡੀ ਰਸੋਈ ਆ ਛੋਟੀ ਜੀ। ਆ ਮੇਰੀ ਲੰਬੜਦਾਰਨੀ ਛੋਟੀ ਜੀ।
ਹੂੰ ਲੰਮੀ ਲਿਆ।
ਲੰਮੀ ਕਿੱਥੋਂ ਲਿਆਵਾਂ ਹੁਣ? ਤੈਨੂੰ ਵਾਪਸ ਨਹੀਂ ਨਾ ਕਰਨਾ ਕਿਸੇ ਨੇ।
ਮੈਂ ਵਾਪਸ ਆਉਣਾ ਨਹੀਂ, ਮੇਰਾ ਘਰ ਆ, ਮੈਨੂੰ ਅੱਧ ਘਰ ਦੇ ਦੇ, ਮੇਰੀ ਕੁੜੀ ਦੇ ਦੇ ਮੈਨੂੰ। ਤੂੰ ਫਿਰੀ ਜਾ ਡੰਡੇ ਵਜਾਉਂਦਾ।
ਬਈ ਡੰਡੇ ਕਿਉਂ ਵਜਾਉਂਗਾ? ਜਦੋਂ ਅੱਧ ਲੈ ਲੇਂਗੀ ਫਿਰ ਮੈਂ ਨਵੀਂ ਲਿਆਉਂਗਾ।
ਹੋਰ ਉਹ ਅੱਧ ਚੋਂ ਮੇਰੀ ਕੁੜੀ ਦਾ ਹਿੱਸਾ,
ਉਹ ਤਾਂ ਤੇਰੇ ਨਾਲ ਹੀ ਆਜੂ।
ਉਹ ਹਿੱਸਾ ਮੇਰਾ।
ਦੇਖ,
ਬੁਲਟ ਆ ਗਿਆ, ਬੁਲਟ ਆਪਣੇ, ਆਪਾਂ ਵੀ ਲਿਆਵਾਂਗੇ ਕਦੇ। ਹਾਂ, ਕੀ ਕਹਿੰਦੀ ਤੂੰ?
ਮੈਂ ਕਹਿੰਦੀ ਮੇਰੇ ਸਰਾਣੇ ਨਾ ਖੜ, ਵਿਹਲਾ ਡੰਗਰਾਂ ਨੂੰ ਦਾਣਾ ਲਾ ਦੇ।
ਦਾਣਾ ਲਾ ਕੇ ਆਵਾਂ?
ਹਾਂ,
ਹੋਰ ਕੁਛ?
ਥੋੜੇ ਨਾਲ ਗੋਹਾ ਪਾ ਕੇ ਗੇਰਿਆ ਰੇੜੀ ਚ ਧਰ ਕੇ ਜਾਂ ਲੰਘ ਜਾ।
ਮੂੰਹ ਸਿੱਧਾ ਰੱਖਿਆ ਕਰ ਬਸ, ਕੰਮ ਤਾਂ ਹੋ ਹੀ ਜਾਣਗੇ ਹੁੰਦੇ ਨੇ।
ਹਾਏ ਵੀ ਮੇਰਾ ਮੂੰਹ ਹੈ ਜਾ, ਮੈਨੂੰ ਬੁਲਾ ਨਾ ਕਰ,
ਹੋਰ ਕਿਹਨੂੰ ਬੁਲਾਵਾਂ? ਕਿਸੇ ਦੀ ਹੋਰ ਬਾਂਹ ਫੜਾ ਦੇ।
ਬਾਂਹ ਤੋੜ ਦੂੰ। ਮੈਂ ਕਹਿੰਦੀ ਵੀ ਕੈਮਰਾਮੈਨ ਹੋਇਆ ਫਿਰਦਾਗਾ, ਆਈ ਫਿਰਦਾ ਮੇਰੇ ਮਗਰ।
ਜੀ ਦੋਸਤੋ, ਆਪਾਂ ਲਾਦਾ ਹੁਣ ਡੰਗਰਾਂ ਨੂੰ ਦਾਣਾ, ਤੁਹਾਨੂੰ ਮੈਂ ਦਿਖਾਉਣਾ। ਆਹ ਦੇਖੋ, ਇਹ ਬੱਸੀ ਵਾਸਤੇ ਹੈ ਜੀ, ਬੱਸੀ ਵਾਸਤੇ। ਬੱਸੀ ਦੀ ਗਰੋਥ ਵਧੀਆ ਹੋ ਜਾਂਦੀ ਇਹਦੇ ਨਾਲ, ਫਰਕ ਵੀ ਪਿਆ, ਮੈਂ ਤਾਂ ਵਰਤਿਆ। ਤੇ ਆਹ ਫੀਡ ਆਪਣਾ, ਤੁਹਾਨੂੰ ਬੱਸੀ ਦਿਖਾਉਣਾ ਮੈਂ। ਕਿੰਨੇ ਟਾਈਮ ਦੀ ਹੈ ਬੱਸੀ ਆਪਣੀ?
ਸਾਲ ਤੋਂ ਘੱਟ ਆ ਹਲੇ, ਦੋ ਮਹੀਨੇ।
ਹਾਲੇ ਸਾਲ ਤੋਂ ਘੱਟ ਆ ਬੱਸੀ। ਤੁਹਾਨੂੰ ਬੱਸੀ ਦਿਖਾਉਣਾ ਮੈਂ, ਫਰਕ ਪਿਆ ਹੈ। ਇੱਧਰ ਹਟ ਓਏ, ਇੱਧਰ ਹੋ ਪੁੱਤ, ਹਟ ਬਣ, ਇੱਧਰ ਹੋ, ਤੁਹਾਨੂੰ ਬੱਸੀ ਦਿਖਾਉਣਾ ਮੈਂ। ਆਹ ਦੇਖੋ, ਆਹ ਪਾਊਡਰ ਪਾਇਆ ਵਿੱਚ, ਫੀਡ ਪਾਇਆ ਇਹਨੂੰ। ਆਹ ਬੱਸੀ ਦੇਖੋ, ਹਾਲੇ ਸਾਲ ਦੀ ਹੈ ਨਹੀਂ। ਆਹ ਦੇਖੋ, ਇਹਨੇ ਸਾਡੇ ਘਰੀਂ ਜਨਮ ਲਿਆ ਦੀ ਬੱਸੀ ਨੇ। ਜਾਣੀ ਕਿ ਆਪਾਂ ਜਿਵੇਂ ਦਿਹਾੜੀਦਾਰ ਬੰਦੇ ਆਂਗੇ, ਤੇ ਆ ਮੈਂ ਛੋਟੀ ਜਿਹੀ ਕੱਟੀ ਲਈ ਅੱਠ ਕੁ ਮਹੀਨਿਆਂ ਦੀ। ਇਹ ਪਤਾ ਕੀ ਆ, ਜਿਵੇਂ ਆਪਾਂ ਦਿਹਾੜੀਦਾਰ ਬੰਦੇ ਆ, ਬੱਚੇ ਪਲ ਜਾਂਦੇ ਨੇ ਡੰਗਰ। ਛੋਟੀ ਜਿਹੀ ਕੱਟੀ ਲਈ ਦੀ ਤੇ ਹੁਣ ਇਹਨੇ ਸੂਣਾ, ਦਸ ਪੰਦਰਾਂ ਦਿਨ ਲਾਊਗੀ। ਵਧੀਆ, ਜਾਣੀ ਕਿ ਹੰਦਾ ਲੱਗ ਜਾਂਦਾ। ਆਪਣੇ ਗਰੀਬ ਜਿਹੜੇ ਭੈਣ ਭਾਈ ਨੇ, ਸਾਰੇ ਦਿਹਾੜੀਆਂ ਕਰਦੇ ਨੇ, ਮਜ਼ਦੂਰੀ ਕਰਦੇ ਨੇ ਜਿਹੜੇ ਵੀ ਸਾਰੇ, ਜਾਣੀ ਕਿ ਥੋੜ੍ਹੀ ਥੋੜ੍ਹੀ ਜਿਹੀ ਜਗ੍ਹਾ ਹੈਗੀ ਆ ਤਾਂ ਇੱਕ ਅੱਧਾ ਪਸ਼ੂ ਲਿਆ ਕਰੋ, ਛੋਟੀ ਜਿਹੀ ਕੱਟੀ ਲਿਆ ਕਰੋ, ਵਿੱਚੇ ਹੰਦਾ ਲੱਗ ਜਾਂਦਾ ਭੈਣ ਭਾਈਆਂ ਨੂੰ ਸਾਰਿਆਂ ਨੂੰ। ਅਤੇ ਫਾਇਦਾ ਬਹੁਤ ਆ ਡੰਗਰਾਂ 'ਚ, ਇਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਫਾਇਦਾ ਗਾ। ਅਤੇ ਮੈਂ ਪਹਿਲਾਂ ਆਹ ਵੈੜੀ ਲਈ ਸੀ ਛੋਟਾ, ਇਹ ਵੀ ਮੈਂ ਥੋੜ੍ਹੇ ਪੈਸਿਆਂ ਦੀ ਲਈ ਸੀ। ਆਹ ਵੈੜੀ ਲਈ ਸੀ ਆਪਾਂ ਨੇ, ਆਹ ਆਹ ਦੇਖੋ, ਬਹੁਤ ਸੀਲ ਆ ਇਹ, ਬਹੁਤ ਸੀਲ ਆ ਇਹ। ਇਹ ਆਪਾਂ ਨੇ ਹੁਣ ਵੇਚਣੀ ਆ, ਸੂਣਾ ਇਹਨੇ ਪੰਦਰਾਂ ਦਿਨ ਲਾਊਗੀ। ਜੇ ਕਿਸੇ ਭੈਣ ਭਾਈ ਨੇ, ਸੇਵਾ ਵਾਲੇ ਨੇ, ਜਾਣੀ ਕਿ ਸੇਵਾ ਜਿਹਦੇ ਲਵੇ ਸੇਵਾ, ਉਹ ਲੈ ਸਕਦਾ ਇਹਨੂੰ, ਕਿਉਂਕਿ
ਹੋਰ ਵੀ ਸੇਵਾ ਤਾਂ ਨਹੀਂ।
ਕਿਉਂਕਿ ਇਹਦੇ ਥੱਲੇ ਦੁੱਧ ਬਹੁਤ ਆ, ਜਿਹਦੇ ਲਈ ਜ਼ਿਆਦਾ ਸੇਵਾ ਵਧੀਆ, ਜਾਣੀ ਕਿ ਜਿਹੜਾ ਮੂੰਹ 'ਚ ਹੱਥ ਰੱਖਦਾ ਡੰਗਰਾਂ ਦੇ, ਪਿਆਰ ਕਰਦਾ ਡੰਗਰਾਂ ਨੂੰ, ਮੱਝਾਂ ਨੂੰ, ਗਾਵਾਂ ਨੂੰ, ਉਹ ਲੈ ਸਕਦਾ ਇਹਨੂੰ। ਆਪਾਂ ਵੇਚਾਂਗੇ। ਦੇਖੋ, ਮੈਂ ਤੁਹਾਨੂੰ ਹੋਰ ਦਿਖਾਉਣਾ ਇੱਕ ਚੀਜ਼। ਵੇਚਣੀ ਮੈਂ ਤਾਂ, ਦੇਖੋ ਮੇਰੇ ਕੋਲ ਜਗ੍ਹਾ ਨਹੀਂ ਹੈਗੀ। ਇਹ ਆਹ ਤਿੰਨੇ ਡੰਗਰ ਖੜਦੇ ਨੇ ਮੇਰੇ ਉਰੇ,
ਹਾਂ, ਨਹੀਂ ਵਿਆਹ
ਤਿੰਨੇ ਡੰਗਰ ਖੜਦੇ ਨੇ, ਤਿੰਨੇ ਡੰਗਰ ਖੜਦੇ ਨੇ ਮੇਰੇ ਇੱਥੇ, ਤਾਂ ਮੈਂ ਵੇਚ ਰਿਹਾ ਇਹਨੂੰ। ਦੁੱਧ ਜਦੋਂ ਮੈਂ ਲੈ ਕੇ ਆਇਆ ਸੀ, ਇਹਦੇ ਥੱਲੇ ਹੈਗਾ ਸੀਗਾ ਉਹਦੇ ਕੋਲੇ ਬਾਰਾਂ ਕਿੱਲੋ ਦੁੱਧ। ਦੂਜੇ ਸੂਏ ਦਿੱਤਾ ਨੇ ਮੇਰੇ ਕੋਲੇ ਅਠਾਰਾਂ ਤੋਂ ਲੈ ਕੇ ਇੱਕੀ ਕਿੱਲੋ ਤੱਕ ਦੁੱਧ ਦਿੱਤਾ ਸੇਵਾ ਦੇ ਹਿਸਾਬ ਨਾਲ, ਜਾਣੀ ਕਿ ਇਹਨੇ ਮੇਰੇ ਬਾਰੇ ਨਿਆਰੇ ਕਰਕੇ ਰੱਖੇ ਨੇ ਵਧੀਆ। ਅਤੇ ਹੁਣ ਇਹ ਮੇਰਾ ਜ਼ਿੰਮੇਵਾਰੀ ਆ ਪੱਕੀ। ਹੁਣ ਇਹ ਦਊਗੀ ਪੱਚੀ ਛੱਬੀ, ਪੱਚੀ ਛੱਬੀ ਪੱਕਾ ਦਊਗੀ ਦੁੱਧ। ਇਹ ਵੇਚਣ ਨੂੰ ਜੀਅ ਨਹੀਂ ਕਰਦਾ ਮੇਰਾ, ਕਿਉਂਕਿ ਮੈਨੂੰ ਦਿਹਾੜੀ ਜਾਣ ਦੀ ਲੋੜ ਨਹੀਂ ਜੇ ਮੈਂ ਇਹਦੀ ਇਕੱਲੀ ਦੀ ਵੀ ਸੇਵਾ ਕਰੀ ਜਾਵਾਂ। ਮੇਰਾ ਪੰਜ ਸੌ, ਸੱਤ ਸੌ, ਸੱਤ ਸੌ ਦਾ ਦੁੱਧ ਡੇਲੀ ਪਾਉਂਦੀ ਆ ਘਰੇ ਰੱਖ ਕੇ, ਰੱਜ ਕੇ ਪੀ ਕੇ ਦਹੀਂ ਦੁਹੀਂ ਅਤੇ ਲੱਸੀ ਲੁੱਸੀ ਪੀ ਕੇ ਦੁੱਧ ਰੱਜ ਕੇ ਇਹ ਫਿਰ ਵੀ ਸਾਨੂੰ ਰਜਾ ਕੇ ਛੇ ਸੌ ਦਾ, ਸੱਤ ਸੌ ਦਾ ਦੁੱਧ ਡੇਲੀ ਪਾਉਂਦੀ ਆ ਇਹ। ਇਹ ਮੇਰੀ ਜ਼ਿੰਮੇਵਾਰੀ ਆ ਅਤੇ ਮੇਰੀ ਬਸ ਇਹੀ ਮਜਬੂਰੀ ਆ, ਮੈਂ ਵੇਚਣੀ ਤਾਂ ਇਹ ਵੀ ਜਾਣੀ ਕਿ ਮੇਰੇ ਕੋਲ ਜਗ੍ਹਾ ਨਹੀਂ ਤੰਗੀ ਆ। ਹੁਣ ਇੱਕ ਬੱਚਾ ਇਹਦਾ ਹੋ ਜੂ, ਇੱਕ ਬੱਚਾ ਇਹਦਾ ਹੋ ਜੂ, ਇਹਦਾ ਹੋ ਜੂ, ਇੱਕ ਉਹ ਹੈਗਾ ਮੇਰੇ ਕੋਲ, ਉਹ ਬੱਸੀ ਖੜ੍ਹੀ ਆ। ਫਿਰ ਮੇਰੇ ਲਵੇ ਜਗ੍ਹਾ ਨਹੀਂ ਹੈਗੀ, ਤਾਂ ਵੇਚ ਰਿਹਾ। ਮੈਨੂੰ ਵੇਚੂੰਗਾ ਪੱਕਾ, ਦੁੱਧ ਦੀ ਜ਼ਿੰਮੇਵਾਰੀ ਆ। ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਾਂ ਨੂੰ ਡੀ ਐਮ ਵੀ ਕਰ ਸਕਦਾ, ਮੈਸੇਜ ਕਰ ਸਕਦਾ, ਕਿਸੇ ਨੇ ਲੈਣੀ ਹੋਵੇ ਵੈੜੀ।